ਨਹੀਂ ਲੈਣਾ ਕਿਸੇ ਦਾ, ਹਨਾ? ਆਪਾਂ ਨੂੰ ਜਿਹੜਾ ਮਾੜਾ ਬੋਲੂ।
ਸੁੱਖ ਰਤੀ ਦੀ ਇੰਨੀ ਹਿੰਮਤ ਹੈ ਨਹੀਂ ਵੀ ਇਹ ਘਰੇ ਆ ਜਾਵੇ। ਫਿਰ ਕਹਿੰਦੇ ਆ ਕਿ ਹਾਂ ਗਾਲਾਂ ਕੱਢਦੀ ਆਈ ਐਵੇਂ ਉਹ ਪੰਗੇ ਤੇ ਜਾਣ ਕੇ ਆਪ ਲੈਣੇ ਹੁੰਦੇ ਆ। ਮੈਨੂੰ ਕਿਹੜਾ ਪਤਾ ਲੱਗਦਾ ਫਿਰ ਉਹਨੂੰ ਸੁੱਖ ਨੂੰ ਕਹਿੰਦੇ ਪ੍ਰਮੋਸ਼ਨਾਂ ਕਰ, ਅਸੀਂ ਤੇਰੇ ਵੱਲ ਦੇ ਆ, ਕਰਵਾ ਲਓ ਫਿਰ ਸੁੱਖ ਪ੍ਰਮੋਸ਼ਨਾਂ।
ਓ ਯਾਰ ਯਾਰ ਪੈਸੇ ਦੇ ਦੇ ਕਹਦੇ, ਨਹੀਂ ਪੈਸੇ ਦੇ ਦੇ ਮੈਂ ਕਰ ਦੂਗੀ।
ਲੈ ਮੈਂ ਕਹਿੰਦੀ ਆ ਮੈਂ ਦਿੰਦੀ ਆ ਲੈ 50,000 ਰੁਪਏ, ਸੁੱਖ ਕੀ ਕਰ ਲੂਗਾ? ਪਤਾ ਨਹੀਂ ਮੇਰੇ ਹਿਸਾਬ ਨਾਲ ਜਿਹੜੀ ਦੂਜੀ ਸਹੇਲੀ ਆਈ ਉਹਨੇ ਫੋਨ ਦਵਾਤਾ ਉਹਨੂੰ।
ਸੋਨੂੰ ਖਤਰੀ ਕੋਈ ਚੱਕਰ ਨਹੀਂ ਭਰਾ, ਟਾਈਮ ਆਊਗਾ ਸਭ ਚੀਜ਼ ਦਾ ਹੈ।
ਜਿਹੜੀ ਮੈਂ ਕਿਹਾ ਸੁੱਖ ਕੋਲ ਹੁਣ ਦੂਜੀ ਕੁੜੀ ਆਈ ਆ ਉਹਨੇ ਫੋਨ ਦਵਾਇਆ ਉਹਨੂੰ, ਹੁਣ ਉਹਨੂੰ ਖਾਣ ਲੱਗ ਗਿਆ।
ਚੱਲ ਤੂੰ ਯਾਰ ਉਹਨੂੰ ਨਾ ਵਿੱਚ ਘੜੀਸ, ਗੱਲ ਉਹਦੀ ਨਹੀਂ ਚੱਲਦੀ, ਪਤਾ ਫੇਰ ਕਿਆ ਤੇਰੇ ਤੇ ਐਕਸ਼ਨ ਆ ਜਾਊਗਾ, ਰਹਿਣ ਦੇ, ਕੋਈ ਫਾਇਦਾ ਨਹੀਂ, ਸਮਝ ਰਹੀ ਹੈ ਨਾ? ਮੈਨੂੰ ਤਾਂ ਇਹ ਹੈਰਾਨ ਹੈ ਯਾਰ, ਕੋਈ ਕਹਿੰਦੇ ਤੁਹਾਡੀ ਵਿਗੜ ਗਈ, ਇਹ ਹੋ ਗਈ, ਇਹ ਹੋ ਗਈ, ਲੈ ਸਵਾਦ ਲੈ ਰਹੇ ਲੋਕ। ਬਿੱਲੇ ਹਰਿੰਦਰ ਨਾਲ ਕਹਿ ਰਹੇ ਮੈਨੂੰ ਵੀ ਵਿਗੜ ਗਈ, ਮੇਰੀ ਕਾਹਤੇ ਵਿਗੜਨੀ ਯਾਰ?
ਵਿਗੜਨੀ ਕਾਹਤੋਂ ਆ? ਹੁਣ ਸਾਰੇ ਅਸੀਂ ਚਾਰੋਂ ਭੈਣ ਭਰਾ ਇਕੱਠੇ ਰਹਿੰਦੇ ਆ, ਸਾਡੀ ਕਾਹਤੋਂ ਵਿਗੜਨੀ ਆ? ਆ ਬਾਈ ਦੋ ਦਿਨ ਮੈਂ ਪਾਸੇ ਗਿਆ ਹੋਇਆ ਸੀ, ਪਰਨੀਤ ਆਈ ਆ, ਪਰਨੀਤ ਰੋਣ ਲੱਗ ਗਈ ਆ ਉਹਦੇ ਕੋਲ।
ਨਹੀਂ ਜੇ ਉਹ ਜੇ ਨਹੀਂ ਪਰਨੀਤ ਉੱਥੇ।
ਬਾਈ ਹਰਾ ਨੇ ਕਿਹਾ ਵੀ ਚੱਲ ਤੈਨੂੰ ਭੈਣ ਕਿਹਾ ਹੋਇਆ, ਵੀ ਚੱਲ ਰਾਜਵੀਰ ਆਪਣਾ ਭਰਾ ਆ, ਵੀ ਚੱਲ ਤੇਰੇ ਨਾਲ ਖੜਦੇ ਆ। ਉਹਨੇ ਮਕਾਨ ਸ਼ਿਫਟ ਕਰਨਾ ਸੀ, ਬਾਈ ਹਰਾ ਨੇ ਕਰਾਤਾ। ਉਹਨੇ ਪਰਨੀਤ ਨੇ ਆਹੀ ਗੱਲ ਕੀਤੀ ਵੀ ਮੇਰਾ ਮਕਾਨ ਸ਼ਿਫਟ ਕਰਾ ਦਿਓ, ਮੈਂ ਇਕੱਲੀ ਜਾਣੀ ਆ।
ਚਾਚੀ thank you, thank you, love you ਚਾਚੀ। ਪਤਾ ਗੱਲ ਕਿਆ ਬਾਬੇ, ਹੁਣ ਅਸੀਂ ਜਿਹਨੂੰ ਜਿਹਨੂੰ ਰਿਸ਼ਤਾ ਦੇ ਦਈਏ ਨਾ, ਮੈਨੂੰ ਸਾਨੂੰ ਮਨਜੀਤ ਬਾਰੇ ਕਿੰਨਾ ਲੋਕਾਂ ਨੇ ਬੋਲਿਆ, ਤੂੰ ਇਦਾਂ ਦੀ ਨਾ ਭੈਣ ਬਣਾ ਲਿਆ, ਇਹ ਬਣਾ ਲਿਆ। ਅਸੀਂ ਤਾਂ ਲੱਖੜੀ ਵੀ ਬਣਾਈ ਹੈ,
ਹੂੰ।
ਠੀਕ ਹੈ, ਜੋ ਵੀ ਹੈ ਸ਼ਰੇਆਮ ਕਰਿਆ, ਜੋ ਵੀ ਕਰਿਆ ਹਨਾ, ਕੋਈ ਭੈਣ ਦਾ ਲੌੜਾ ਪਿੱਛੇ ਅੱਖ ਪਿੱਛੇ ਨਹੀਂ ਕਰਿਆ। ਭੇਜ ਠਰਕੀ ਜਾ, ਭੇਜ ਭੇਜ ਮੈਨੂੰ ਕੋਈ ਰਿਕਵੈਸਟ ਭੇਜ ਤੂੰ, ਮੈਂ ਚੱਕਦਾ ਤੈਨੂੰ। ਹਾਂ ਕੁੱਤੇ ਖਾਣੀ ਤੂੰ ਵੀ ਭੇਜ ਲੈ, ਕੋਈ ਚੱਕਰ ਨਹੀਂ ਹੈ।
ਉਹ ਭਰਾਵਾ ਇਹਨਾਂ 'ਚ ਹਿੰਮਤ ਨਹੀਂ ਹੈਗੀ, ਇਹਨਾਂ ਨੇ ਆ ਕੇ ਗਾਲਾਂ ਕੱਢਣੀਆਂ। ਮੈਂ ਤੈਨੂੰ ਸਹੀ ਗੱਲ ਦੱਸਾਂ, ਇਹ ਬਸ ਕੈਮਰਾ ਬੰਦ ਕਰਕੇ ਗਾਲਾਂ ਕੱਢਣ ਜੋਗੇ ਆ।
ਆਈਡੀ ਬੰਦ ਕਰ ਦੂੰਗਾ ਜੇ ਗਾਲ ਕੱਢ ਦਵੇਂ ਲੈਬ ਦੇ ਵਿੱਚ, ਆਈਡੀ ਬੰਦ ਕਰ ਦੂੰਗਾ ਜੇ ਲੈਬ ਵਿੱਚ।
ਇਹਨਾਂ 'ਚ ਦਮ ਨਹੀਂ ਹੈਗਾ ਕਿ ਸਾਹਮਣੇ ਮੂਹਰੇ ਬਹਿ ਕੇ ਗੱਲ ਕਰਨ। ਡਰਦੇ ਮਾਰੇ ਨੰਬਰ ਤਾਂ ਦਿੰਦੇ ਨਹੀਂ ਹੈਗੇ ਆਪਦਾ।
ਤੂੰ ਨੰਬਰ ਐਡ ਹੀ ਨਹੀਂ ਹੋ ਰਹੇ ਯਾਰ। ਪਤਾ ਨਾ ਲੋਕਾਂ ਮਾ ਆਪਾਂ ਗੰਦ ਬੋਲਣਾ ਨਹੀਂ ਚਾਹੁੰਦੇ, ਸਾਨੂੰ ਸਾਰਾ ਆਉਂਦਾ। ਆਦੇ ਚਾਚੀ ਕਿਆ ਕਹਿ ਰਿਹਾ ਸੁਣ ਲੈ, ਪਰਨੀਤ ਤੇ ਪਰਨੀਤ ਸਾਲੀ ਗਸਤੀ ਮਨਜੀਤ ਦਾ ਟਾਈਮ ਚੁਕਾਉਣ ਨੂੰ ਫਿਰਦੀ ਸੀ। ਕਰ ਲੋ ਗੱਲ,
ਉਹ ਮੈਨੂੰ ਪਤਾ ਪਰਨੀਤ ਨੇ ਟਾਈਮ ਚੁਕਾਉਣ ਨੂੰ ਫਿਰਦੀ ਸੀ, ਚੁਕਾ ਲਿਆ ਫਿਰ ਉਹਨੇ, ਪਰ ਉਹਨੂੰ ਆ ਨਹੀਂ ਨਾ ਪਤਾ ਮਗਰ ਕੌਣ ਖੜੇ ਆ, ਉਹਨੂੰ ਇਸ ਗੱਲ ਦਾ ਨਹੀਂ ਨਾ ਪਤਾ।
ਹੱਥ ਤਾਂ ਲਾ ਕੇ ਦੇਖੇ ਕੋਈ। ਹੁਣ ਮੈਨੂੰ ਨਹੀਂ ਪਤਾ ਕਿਆ ਚਾਰੇ ਹਰਿੰਦਰ ਤੇ ਬਿੱਲਾ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ। ਮੇਰੇ ਨਾਲ ਕੋਈ ਗੱਲ ਨਹੀਂ, ਮੈਂ ਗੱਲ ਕਰੂੰਗਾ, ਅੱਜ ਮਿਲਣਾ ਉਹਨਾਂ ਨੂੰ, ਕੋਈ ਦਿੱਕਤ ਨਹੀਂ।
ਮੈਂ ਨਾ ਕੋਈ ਨਾ ਬਾਈ, ਇਕੱਠੇ ਬਹਿ ਕੇ ਕਰਾਂਗੇ। ਮੈਂ ਦੇਖਦੀ ਆ ਸ਼ਾਮ ਨੂੰ ਫਿਰ ਮੈਂ ਨਿਕਲਦੀ ਆ।
ਮੈਨੂੰ ਕੋਈ ਪ੍ਰੋਬਲਮ ਨਹੀਂ ਚਾਹੇ ਯਾਰ। ਦੇਖ ਮੇਰੀ ਪਰਨੀਤ ਵੀ ਕਿਸੇ ਟਾਈਮ ਵਧੀਆ ਫਰੈਂਡ ਸੀ, ਮੈਨੂੰ ਕੋਈ ਮੇਰਾ ਉਹਦੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈ, ਪਰ ਜਿਹੜੇ ਉਹਦਾ ਭੈਣ ਦਾ ਲੰਨ ਨਾ ਕੋਈ ਕੰਨ ਭਰ ਰਿਹਾ ਵੀ ਇਹ ਉਹ ਐਰਾ ਵਗੈਰਾ, ਮੈਨੂੰ ਕੋਈ ਮਤਲਬ ਨਹੀਂ। ਬਿੱਲਾ ਚਾਹੇ ਉਹਨੂੰ ਹਰਿੰਦਰ ਰੱਖਿਆ, ਮੈਨੂੰ ਰੱਖਣ ਦੀ ਕੋਈ ਪ੍ਰੋਬਲਮ ਨਹੀਂ, ਪਰ ਮੇਰੇ ਨਾਲ ਕਿਉਂ ਠੇਡੇ ਲੈ ਰਹੇ, ਭੈਣ ਦਾ ਭੋਸੜਾ ਮਾਰਿਆ, ਮੈਨੂੰ ਇਹ ਨਹੀਂ ਗੱਲ ਸਮਝ ਮਾ ਰਹੀ।
ਤੈਨੂੰ ਵੀ ਤਾਂ ਬੋਲ ਗਿਆ ਕਿ ਟਾਈਮ ਟਾਈਮ ਚਕਾ ਦੇ ਪਾਇਲ ਦਾ ਹਨਾ, ਕਿਆ ਚੱਕ ਲੈ,
ਹਾਂ ਹਾਂ, ਮੈਨੂੰ ਵੀ ਕਹਿ ਰਹੇ ਸੀ।
ਕਿਆ ਚੱਕ ਲਈ ਕੋਈ ਪਾਇਲ ਦਾ ਟਾਈਮ ਆ ਜੀ ਇਹਦੇ, ਕਿਆ ਨਾਲ ਹੋਰ ਲਈ ਜਿਹੜੇ ਹੈਗੇ।
ਐਂ ਤਾਂ ਚੱਕਿਆ ਗਿਆ ਭਰਾਵਾ ਟਾਈਮ, ਐ ਨੀ ਕਿਸੇ ਦਾ ਚੱਕਿਆ ਜਾਂਦਾ ਹੁੰਦਾ ਟਾਈਮ।
ਹਰ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਦੱਸ ਦਿੰਦਾ,
ਪਰਨੀਤ ਨੇ ਵੀ ਤਾਂ ਜ਼ੋਰ ਲਾਇਆ ਸੀ ਨਾ, ਬਾਅਦ ਚ ਚੱਕੇ ਗਏ ਸੀ ਨਾ ਜਦੋਂ ਪੁਲਿਸ ਵਾਲਿਆਂ ਨੇ ਚੱਕੇ ਸੀਗੇ ਫਿਰ ਉਹ ਪਰਨੀਤ ਬਾਅਦ ਚ ਕੰਧਾਂ ਵੱਲ ਹੀ ਝਾਕਦੀ ਸੀ ਵੀ ਹੋ ਗਿਆ ਜੋ।
ਮੈਂ ਦੱਸਦਾ ਸਾਰਿਆਂ ਨੂੰ ਗੱਲ, ਚਾਚੀ ਨੂੰ ਸਾਰੀ ਗੱਲ ਪਤਾ, ਚਾਚੀ ਮੂਸੇ ਵਾਲੇ ਨੂੰ ਸਾਰੀ A to Z ਗੱਲ ਪਤਾ। ਚਾਚੀ ਨਾਲ ਕਨੈਕਟ ਕਰ ਲਈ, ਤੁਹਾਨੂੰ ਸਾਰਾ ਦੱਸ ਦੂਗਾ, A to Z ਚਿੱਠੇ ਖੋਲ ਦੂਗਾ ਤੇਰੇ ਕੋਲ।
ਚਾਚੀ ਮੂਸੇ ਵਾਲੀ ਆ ਕਿਉਂ ਨਹੀਂ ਰਹੀ ਆ?
ਚਾਚੀ ਆ ਜਾ ਬਾਪੇ, 2 ਮਿੰਟ ਵਾਸਤੇ ਆ ਜਾ, ਚਾਹੇ ਮੜ ਜਾਇਓ ਲਾਈਵ, ਚਾਚੀ 2 ਮਿੰਟ ਵਾਸਤੇ ਆ ਜਾ। ਤੇ ਬਾਈ ਮੈਂ ਦੱਸ ਦਿੰਦਾ, ਮੇਰਾ ਨਾਮ ਵੀ ਰਾਜਵੀਰ ਹੈ, ਜਿਹੜਾ ਪ੍ਰਨੀਤ ਦਾ ਐਕਸ ਬॉयਫ੍ਰੈਂਡ ਤਾਂ ਉਹਦਾ ਨਾਮ ਵੀ ਅੰਮ੍ਰਿਤਸਰ ਦਾ ਰਾਜਵੀਰ ਤਾਂ। ਲੋਕਾਂ ਨੂੰ ਮਿਸਟੇਕ ਇਹੀ ਹੋਈ ਜਾਂਦੀ ਵੀ ਭੈਣ ਚੋਦ ਮੈਂ ਹੀ ਆ ਕਿਤੇ ਉਹ ਰਾਜਵੀਰ ਹਨਾ। ਉਹਦਾ ਬਾਈ ਉਹਦੇ ਨਾਲ ਦਾ ਸਾਰਾ ਕੁਝ, ਮੇਰੇ ਨਾਲ ਕੋਈ ਲੌੜਾ ਲਸਣ ਨਹੀਂ ਹੈ ਉਹਦਾ। ਜੋ ਵੀ ਥਾ ਉਹਦੇ ਨਾਲ ਹੀ ਥਾ, ਮੇਰੇ ਨਾਲ ਕੁਝ ਵੀ ਨਹੀਂ ਹੈ ਉਹਦਾ। ਮੇਰੀ ਫਰੈਂਡ ਦੀ, ਵਧੀਆ ਫਰੈਂਡ ਦੀ। ਆ ਜਾ ਜੀ, 2 ਮਿੰਟ ਵਾਸਤੇ ਆ ਜਾ, ਚਾਹੇ ਕਲੀਅਰ ਕਰ ਲਈਏ ਕੁਝ ਗੱਲਾਂ। ਮਨਜੀਤ ਤੂੰ ਨਾ ਰੇਂਜ ਮਾ, ਤੂੰ ਰੇਂਜ ਮਾ ਨਹੀਂ ਹੈਗੀ ਬੁੱਗੇ।
ਮੈਂ ਭਰਾਵਾ ਮੈਨੂੰ ਤਾਂ ਤੁਸੀਂ ਇੱਕ ਵਾਰ ਛੂਟ ਤਾਂ ਦੋ ਇਹਨਾਂ ਦੀ, ਮੈਂ ਕਿਵੇਂ ਲਾਪਾ ਕਰਦੀ ਆ।
ਨਹੀਂ ਯਾਰ, ਕਿਉਂ ਗੰਦ ਬੋਲਣਾ ਆਪਣਾ ਕਿਸੇ ਨੂੰ, ਠੀਕ ਹੈ? ਫੇਰ ਬੋਝ ਸਾਡੇ ਪਰੇ ਪੈਂਦਾ। ਤੂੰ ਤਾਂ ਬੈਠ ਬੋਲ ਜਨੀ, ਬੋਲ ਕੇ ਬੈਠ ਜੰਨੀ ਹੈ ਨਾ। ਤੂੰ ਜਿਹੜੇ ਕੰਮ ਵਿੱਚ ਧਿਆਨ ਦੇ ਰਹੀ ਆਪਣਾ ਉਹ ਦੇ ਹਨਾ, ਆਪਣਾ ਬਲੌਗ ਬਣਾ। ਯਾਰ ਬਾਬੇ, ਚਾਹੇ ਦੋ ਗੱਲਾਂ ਚਾਹੇ ਤਿੰਨ ਗੱਲਾਂ ਹਨਾ, ਚਾਚੀ ਠਰਕੀ ਜਿਹੜੀ ਚਾਚੀ ਮੂਸੇ ਵਾਲਾ ਨਹੀਂ, ਚਾਚੀ ਠਰਕੀ ਹੈ ਹਨਾ।
ਚਾਚੀ ਠਰਕੀ ਵਾਲੀ ਨੇ ਆਪਦੀ ਕਰਾਉਣੀ ਆ, ਆਪਦੀ ਐਸੀ ਤੈਸੀ। ਐਨੇ ਲੱਗਦਾ ਕਰਦੇ ਕੁਰਦੇ ਸਾਰੇ ਚੁਕਾਉਣੇ ਆ ਇਹਨਾਂ ਨੇ ਪੇਜਾਂ 'ਚ ਰਹਿ ਕੇ, ਹੋਰ ਇਹਨਾਂ ਨੇ ਜੀਣਾ ਦੁੱਭਰ ਕੀਤਾ ਪਿਆ ਵਾ। ਆਹ ਜਿਹੜਾ ਲਿਫਾਫਾ ਸੀ ਜਿਹੜਾ ਉਹ ਲਿਫਾਫਾ ਦੇ ਵਿੱਚ ਆਈਫੋਨ ਦਾ ਚਾਰਜਰ ਲੈ ਕੇ। ਭਰਾਵਾ ਦੇਖ, ਅੱਜ ਮੈਂ ਕਿੰਨੀ ਸਿੰਪਲ ਜੀ ਕੁੜੀ ਲੱਗ ਰਹੀ ਹਾਂ ਪਿੰਡ ਵਾਲੀ, ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ ਦੁਨੀਆਦਾਰੀ ਦਾ।
ਓ ਯਾਰ ਬਾਬੇ, ਯਾਰ ਬਾਬੇ ਤੁਸੀਂ ਫੁੱਲ ਸਪੋਰਟ ਮਨਜੀਤ ਕਰੀ ਜਾਂਦੇ ਆ ਨਾ, ਤੁਸੀਂ ਬਾਅਦ ਗਾਲਾਂ ਕੱਢਦੇ ਬਣਾ ਬਣਾ ਕਮੈਂਟ। ਕਿਸੇ ਕੁੜੀ ਨੂੰ ਗਾਲ ਕੱਢਣਾ ਕਿਆ ਯਾਰ, ਕਿਆ ਬਹਾਦਰੀ ਦੱਸੋ। ਜੇ ਕਿਸੇ ਦਾ ਖੁਰਕਿਆ ਤਾਂ ਚੰਡੀਗੜ੍ਹ ਆ ਕੇ ਨਾ ਮਨਜੀਤ ਨੂੰ ਫੋਨ ਕਰ ਲਿਓ।
ਵੀਰੇ ਕੋਈ ਨਾ ਕੱਢ ਲੈਂਦੇ, ਲੱਗਦਾ ਲੋਕੀ ਆਪਦੀਆਂ ਭੈਣਾਂ ਨੂੰ ਵੀ ਐਂ ਗਾਲਾਂ ਕੱਢਦੇ ਹੋਣਗੇ, ਸਿੱਧੀ ਸਾਫ਼ ਜੀ ਗੱਲ।
ਨਹੀਂ ਅਗਲੀ ਮੈਨੂੰ ਐ ਦੱਸੋ, ਅਗਲੀ ਆਪਣੇ BF ਨੂੰ ਕੱਢ ਰਹੀ, ਐਕਸ ਨੂੰ ਕੱਢ ਰਹੀ ਹੈ, ਤੁਹਾਡੀ ਕਿਆ ਬੁੰਡ ਮਖਾਜ ਹੁੰਦੀ ਹੈ ਨਾ? ਜੇ ਤੁਹਾਨੂੰ ਕੱਢਦੀ ਹੋਵੇ ਵੀ ਹਾਂ ਅਗਲੀ ਸਪੋਰਟ ਤਾਂ ਤੁਸੀਂ ਕਿਆ ਕਰਨੀ, ਜੇ ਭੈਣ ਚ ਸਪੋਰਟ ਨਹੀਂ ਕਰ ਸਕਦੇ ਨਾ, ਨਾ ਦੇਖੋ ਲਾਈਵ ਬੰਦ ਕਰ ਦਿਓ।
ਇਹਨਾਂ ਨੂੰ ਸਵਾਦ ਚਾਹੀਦੇ
ਤੇ ਮੇਰੀ ਇੱਕ ਧਿਆਨ ਤੇ ਗੱਲ ਸੁਣ ਲਓ ਜਿਹਨੇ ਵੀ ਸੁਣਨੀ, ਇੱਕ ਮਨਜੀਤ ਹੋ ਗਈ, ਇੱਕ ਹੋ ਗਈ ਪਾਇਲ। ਜਿਹੜਾ ਵੀ ਸੋਚਦਾ ਟਾਈਮ ਚੱਕਣਾ, ਇਹ ਚੱਕਣਾ ਮੇਰੇ ਬਾਬੇ ਉਹ ਖਿਲਾਫ ਹੋਊਗਾ ਪੱਕਾ, ਸਭ ਤੋਂ ਬੜਾ ਦੁਸ਼ਮਣ ਮੇਰਾ ਹੋਊਗਾ ਉਹ, ਜਿਹਨੇ ਟੱਚ ਵੀ ਕਰਤਾ ਦੋਨਾਂ ਨੂੰ। ਇੱਕ ਵਾਰੀ ਤਾਂ ਕਰ ਜੂਗਾ, ਬਾਕੀ ਮੈਂ ਘਰਾਂ ਵੜ ਜਾਊਂਗਾ ਫਿਰ, ਇੰਨਾ ਸੋਚ ਲਿਓ। ਇਹ ਨਾ ਸੋਚਿਓ ਵੀ ਹਾਂ ਭਾਈ ਬਣਾ ਕੇ ਅਸੀਂ ਫਾਇਦਾ ਚੱਕ ਜੂਗੇ।
ਮੈਂ ਤਾਂ ਕਹਿੰਦੀ ਆ
ਨਹੀਂ, ਇਹ ਨਾ ਸੋਚਿਓ ਵੀ ਭਾਈ ਬਣ ਕੇ ਅਸੀਂ ਫਾਇਦਾ ਚੱਕ ਲੂੰਗੇ, ਇਹ ਕਰ ਲੂੰਗੇ।
ਸਾਰੇ ਅੰਦਰ
ਉਹ ਭਾਈ ਪਹਿਲਾਂ ਮੇਰੇ ਹੀ ਹੈ, ਇਹ ਵੀ ਸੋਚ ਲਿਓ। ਮੈਂ ਨਹੀਂ ਚਾਹੁੰਦਾ ਕਿਸੇ ਕੁੜੀ ਤੇ ਆਪਾਂ ਕੁਝ ਗਲਤ ਬੋਲੀਏ, ਗਲਤ ਕਰੀਏ। ਮੈਂ ਇਹ ਚੀਜ਼ਾਂ ਦੇ ਨਾ ਬੱਚਾ ਕਦੀ ਬੁੱਢਾ, ਆਪਾਂ ਕਦੀ ਕੁੜੀ ਦੇ ਹੱਥ ਨਹੀਂ ਚੱਕਿਆ, ਆਪਾਂ ਨਾ ਚੱਕਣਾ ਚਾਹੁੰਦੇ ਇਹ ਚੀਜ਼ਾਂ, ਹਨਾ। ਮੈਂ ਨਾ ਮਨਜੀਤ ਕੱਟ ਕੇ ਲਾ ਰਿਹਾ ਲਾਈਵ ਨਾ, ਦੁਬਾਰਾ ਨਹੀਂ ਆ ਰਿਹਾ ਵੀਰੇ, ਮੈਂ ਕੱਟ ਕੇ ਦੁਬਾਰਾ ਲਾ ਰਿਹਾ।